ਲੋਕ ਸਭਾ ਸੰਗਰੂਰ ਤੋਂ ਚੋਣ ਲੜ ਰਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮਲੇਰਕੋਟਲਾ ਦੇ 786 ਚੌਂਕ ਵਿੱਚ ਇੱਕ ਚੋਣ ਨੁੱਕੜ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਇੰਡੀਆ ਗਠਬੰਧਨ ਸੰਵਿਧਾਨ ਨੂੰ ਬਚਾਉਣ ਦੀਆਂ ਗੱਲਾਂ ਕਰਦਾ ਹੈ, ਉਦੋਂ ਸੰਵਿਧਾਨ ਕਿੱਥੇ ਸੀ ਜਦੋਂ ਕਾਂਗਰਸ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਕੇ ਢੇਰ ਢੇਰੀ ਕੀਤਾ? ਜਦੋਂ ਰਾਜੀਵ ਗਾਂਧੀ ਨੇ ਬਾਬਰੀ ਮਸਜਿਦ ਦਾ ਜੰਦਾ ਖੁਲ੍ਹਵਾਇਆ ਤੇ 1992 ਵਿੱਚ ਬਾਬਰੀ ਮਸਜਿਦ ਸ਼ਹੀਦ ਕੀਤੀ ਗਈ, ਉਦੋਂ ਵੀ ਨਰਸਿਮਹਾ ਰਾਓ ਕਾਂਗਰਸ ਦੀ ਸਰਕਾਰ ਦਾ ਹੀ ਸੀ, ਉਦੋਂ ਸੰਵਿਧਾਨ ਦੀ ਰਾਖੀ ਕਿਉਂ ਨਹੀਂ ਕੀਤੀ? ਸਰਦਾਰ ਮਾਨ ਨੇ ਕਿਹਾ ਕਿ ਦਿੱਲੀ ਤੋਂ ਆਦੇਸ਼ ਲੈ ਕੇ ਚੱਲਣ ਵਾਲੀਆਂ ਪਾਰਟੀਆਂ ਤੁਹਾਡੇ ਲਈ ਕੁਝ ਵੀ ਨਹੀਂ ਕਰ ਸਕਦੀਆਂ। ਜੇਕਰ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਉਣਾ ਹੈ ਤਾਂ ਸਾਨੂੰ ਆਪਣੀ ਰਾਖੀ ਆਪ ਕਰਨ ਆਪਣੇ ਹੀ ਨੁਮਾਇੰਦਾ ਪਾਰਲੀਮੈਂਟ ਵਿੱਚ ਚੁਣ ਕੇ ਭੇਜਣੇ ਪੈਣਗੇ। ਅੱਗੇ ਹੋਰ ਕੀ ਕਿਹਾ ਹੈ, ਤੁਸੀਂ ਸੁਣੋ।
ਕੌਮਾਂ ਦੇ ਹੱਕ 'ਚ ਬੋਲਦੇ ਆ, ਸਿਰਫ ਤੇ ਸਿਰਫ ਪੰਜਾਬ ਦੀ, ਸਿਰਫ ਪੰਜਾਬ ਦੇ ਦੋ ਹਿੱਸੇ ਕਰਕੇ 1947 ਦੇ ਵਿੱਚ ਦੋ ਕੌਮਾਂ 'ਚ ਲਕੀਰ ਕੱਢ ਦਿੱਤੀ ਗਈ, ਜਿਹਦਾ ਨੁਕਸਾਨ 15 ਲੱਖ ਸਾਨੂੰ ਜਾਨਾਂ ਗਵਾਉਣੀਆਂ ਪਈਆਂ। ਭਰਾਓ, 10 ਲੱਖ ਦਾ ਰਿਕਾਰਡ ਹੈ, 5 ਲੱਖ ਦਾ ਕੋਈ ਰਿਕਾਰਡ ਨਹੀਂ। 1947 ਦੇ ਵਿੱਚ 360 ਲੱਖ ਵਰਗ ਕਿਲੋਮੀਟਰ ਦਾ ਖੇਤਰਫਲ ਦਾ ਦੇਸ਼ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ। ਜਿਹੜੇ ਅੱਜ 26 ਜਨਵਰੀ ਨੂੰ ਜਸ਼ਨ ਮਨਾਏ ਜਾਂਦੇ ਆ, ਇਹ ਦੋ ਕੌਮਾਂ ਦੇ ਖੂਨ ਦੇ ਉੱਪਰ ਸਾਡੀ ਧਰਤੀ ਦੇ ਦੋ ਹਿੱਸੇ ਬਣਾ ਕੇ ਸਾਡਾ ਨੁਕਸਾਨ ਕਰਕੇ, ਜਿਹੜਾ ਕਿ ਸਾਡੀਆਂ ਕੌਮਾਂ ਨੂੰ ਹਜੇ ਤੱਕ ਸਮਝ ਨਹੀਂ ਆਈ। 360 ਲੱਖ ਵਰਗ ਕਿਲੋਮੀਟਰ ਦੇ ਖੇਤਰਫਲ ਦੇ ਵਿੱਚ 210 ਪਾਕਿਸਤਾਨ 'ਚ ਰਹਿ ਗਿਆ। ਮੇਰੇ ਭਰਾਓ, 1.5 ਲੱਖ ਵਰਗ ਕਿਲੋਮੀਟਰ ਇੱਧਰਲੇ ਚੜ੍ਹਦੇ ਪੰਜਾਬ ਨੂੰ ਮਿਲ ਗਿਆ। 1967 ਦੇ ਵਿੱਚ ਇਸ ਪੰਜਾਬ ਦੇ ਵੀ ਤਿੰਨ ਟੋਟੇ ਕਰ ਦਿੱਤੇ ਗਏ। ਅੱਜ ਜਿਹੜਾ ਪੰਜਾਬ ਸਾਡੇ ਗੁਰੂਆਂ ਦਾ ਹੈ, ਪੀਰਾਂ ਪੈਗੰਬਰਾਂ ਦਾ ਪੰਜਾਬ ਹੈ, ਉਹ ਸਿਰਫ 50 ਲੱਖ ਵਰਗ ਕਿਲੋਮੀਟਰ ਦਾ ਪੰਜਾਬੀ ਜਿਹੀ ਬਣ ਕੇ ਰਹਿ ਗਈ। ਅੱਜ ਵੀ ਸਾਡੇ ਉੱਪਰ ਹੁਕਮਰਾਨਾਂ ਨੇ ਜਦੋਂ ਵੀ ਕਿਤੇ ਅਸੀਂ ਹੱਕ ਹਕੂਕ ਦੀ ਗੱਲ ਕੀਤੀ
ਤੇ ਆਪਣੇ ਲੋਕਾਂ ਦਾ ਵੀ ਹੱਕ ਬਣਦਾ ਹੈ ਵੀ ਇੱਕੋ ਇੱਕ ਇਸ ਤਰ੍ਹਾਂ ਦਾ ਐਮਪੀ ਹੈ ਜਿਹੜਾ ਆਪਣੇ ਹੱਕ ਦੇ ਵਿੱਚ ਬੋਲਦਾ ਹੈ, ਤੇ ਆਪਾਂ ਸਰਦਾਰ ਮਾਨ ਸਾਹਿਬ ਨੂੰ ਬੜੀ ਬਹੁਮਤ ਦੇ ਨਾਲ ਮਲੇਰਕੋਟਲੇ ਵਿੱਚ ਜਿਤਾ ਕੇ ਭੇਜੀਏ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਅਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਨਾਰੇ ਤਕਬੀਰ! ਅੱਲਾਹੁ ਅਕਬਰ! ਨਾਰੇ ਤਕਬੀਰ! ਅੱਲਾਹੁ ਅਕਬਰ! ਬੋਲੇ ਸੋ ਨਿਹਾਲ। ਦੇ ਅੰਦਰ ਖੰਜਰ ਹੈ, ਸੀਨੇ ਦੇ ਵਿੱਚ ਦਰਦ ਹੈ। 1992 ਦੇ ਵਿੱਚ ਘੱਟ ਗਿਣਤੀਆਂ ਦੇ ਉੱਪਰ ਦਹਿਸ਼ਤ ਪਾਉਣ ਲਈ ਬਾਬਰੀ ਮਸਜਿਦ ਨੂੰ ਗਿਰਾਇਆ ਗਿਆ। ਜਿਹੜੇ ਗੱਲਾਂ ਕਰਦੇ ਆ ਸੰਵਿਧਾਨ ਬਚਾਉਣ ਦੀਆਂ, ਉਹੀ ਸੰਵਿਧਾਨ ਦੇ ਰਾਖੇ। ਕਿਹੜੇ ਸੰਵਿਧਾਨ ਨੇ ਇਜਾਜ਼ਤ ਦਿੱਤੀ ਸੀ ਇੰਦਰਾ ਗਾਂਧੀ ਨੂੰ? ਤੇ 1992 ਦੇ ਵਿੱਚ ਕਾਂਗਰਸ ਦਾ ਹੀ ਪ੍ਰਧਾਨ ਮੰਤਰੀ ਸੀ ਪੀਵੀ ਨਰਸਿਮਹਾ ਰਾਓ, ਉਦੋਂ ਵੀ ਉਹ ਸੰਵਿਧਾਨ ਦੀ ਰਾਖੀ ਕਰਦੇ ਸਨ। ਅੱਜ ਵੀ ਸੰਵਿਧਾਨ ਬਚਾਉਣ ਦੀਆਂ ਗੱਲਾਂ ਪਾਰਟੀਆਂ ਕਰਦੀਆਂ ਨੇ। ਕਿਸੇ ਸੰਵਿਧਾਨ ਨੇ
ਹੁਣ ਉਹਦੇ ਉੱਪਰ ਮਜਬੂਰੀ ਹੈ ਇਲੈਕਸ਼ਨ ਲੜਨ ਦੀ ਤੇ ਉਹਦੇ ਉੱਪਰ ਈਡੀ ਦਾ ਪਰਚਾ ਦਰਜ ਹੈ। ਤੇ ਜਿੱਤਣ ਤੋਂ ਬਾਅਦ ਅਗਰ ਆਪਾਂ ਲੋਕ ਇਹ ਗਲਤੀ ਕਰਦੇ ਆ ਕਿ ਸੁਖਪਾਲ ਖਹਿਰਾ ਨੂੰ ਜਿਤਾ ਦਿੰਦੇ ਆ।
ਨਰਸਿਮਹਾ ਰਾਓ ਸੀ। ਜੇ ਕਾਂਗਰਸ ਪਾਰਟੀ ਤੇ ਨਰਸਿਮਹਾ ਰਾਓ ਚਾਹੁੰਦੇ ਕਿ ਬੀਜੇਪੀ ਤੇ ਆਰਐਸਐਸ, ਐਲਕੇ ਅਡਵਾਨੀ ਬਾਬਰੀ ਮਸਜਿਦ ਨੂੰ ਨਾ ਸ਼ਹੀਦ ਕਰਦੇ, ਤਾਂ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਕਰ ਸਕਦਾ ਸੀ। ਪਰ ਜਦੋਂ ਰਾਜੀਵ ਗਾਂਧੀ ਨੇ, ਕਾਂਗਰਸ ਦੇ ਪ੍ਰਾਈਮ ਮਿਨਿਸਟਰ ਨੇ ਪਹਿਲਾਂ ਚਾਬੀਆਂ ਦੇ ਦਿੱਤੀਆਂ ਸੀ ਕਿ ਬਾਬਰੀ ਮਸਜਿਦ ਨੂੰ ਖੋਲ੍ਹ ਦਿਓ, ਫਿਰ ਨਰਸਿਮਹਾ ਰਾਓ ਉਹ ਕਿਵੇਂ ਕਾਂਗਰਸ ਪਾਰਟੀ ਤੋਂ ਉਲਟ ਜਾ ਸਕਦਾ ਸੀ? ਅੱਜ ਪ੍ਰੋਪਗੈਂਡਾ ਹੋ ਰਿਹਾ ਹੈ ਕਿ ਬੀਜੇਪੀ ਆਰਐਸਐਸ ਰੋਕਣ ਦੇ ਲਈ ਕਾਂਗਰਸ ਨੂੰ ਵੋਟ ਪਾਓ। ਕਿਹੜੇ ਮੂੰਹ ਦੇ ਨਾਲ ਅਸੀਂ ਕਾਂਗਰਸ ਨੂੰ ਵੋਟ ਪਾ ਦਾਂਗੇ, ਜਿਹੜੀ ਸਾਜ਼ਿਸ਼ ਦੇ ਵਿੱਚ ਸੀਗੀ, ਜਿਹੜੀ ਬਾਬਰੀ ਮਸਜਿਦ ਦੀ ਸ਼ਹਾਦਤ ਨੂੰ ਰੋਕ ਸਕਦੀ ਸੀ, ਪਰ ਉਸ ਨੇ ਨਹੀਂ ਰੋਕਿਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਸਾਡੀ ਪਾਰਟੀ ਹੈ ਜਿਹੜੀ ਹਮੇਸ਼ਾ ਘੱਟ ਗਿਣਤੀਆਂ ਦੇ ਲਈ ਬੋਲਦੀ ਹੈ, ਕਰਦੀ ਹੈ, ਐਕਸ਼ਨ ਕਰਦੀ ਹੈ। ਅਸੀਂ ਬਾਬਰੀ ਮਸਜਿਦ ਦੇ ਲਈ ਯੂਪੀ ਜਾ ਕੇ ਗ੍ਰਿਫਤਾਰ ਹੋਏ। ਬਹੁਤ ਸਾਡੇ ਤੇ ਜ਼ੋਰ ਲੱਗਿਆ ਕਿ ਤੁਸੀਂ ਨਹੀਂ ਜਾਣਾ, ਪਰ ਸਾਡੀ ਮਜਬੂਰੀ ਸੀ ਕਿ ਪਹਿਲਾਂ ਕਾਂਗਰਸ ਪਾਰਟੀ ਤੇ ਹਿੰਦੂਤਵਾ ਬੀਜੇਪੀ ਨੇ ਰਲ ਕੇ ਸਾਡੇ ਦਰਬਾਰ ਸਾਹਿਬ ਨੂੰ ਢਾਇਆ 1984 ਦੇ ਵਿੱਚ, ਸ਼ਹੀਦ ਕੀਤੇ ਅਕਾਲ ਤਖਤ ਸਾਹਿਬ। ਸਾਡੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਫੇਰ ਮੇਰਾ ਮਤਲਬ ਹੈ, ਅਸੀਂ ਕਾਂਗਰਸ ਤੇ ਬੀਜੇਪੀ ਦੇ ਉੱਤੇ ਕਿਵੇਂ ਇਤਬਾਰ ਕਰ ਸਕਦੇ ਹਾਂ? ਇਹ ਸਮਝਦੇ ਹੈ ਕਿ ਜੇ ਹਿੰਦੁਸਤਾਨ ਦੇ ਵਿੱਚ ਬਹੁਤ ਗਿਣਤੀ ਹਿੰਦੂਆਂ ਦੀ ਹੈ, ਫੇਰ ਨਾ ਕਾਂਗਰਸ, ਨਾ ਬੀਜੇਪੀ, ਆਰਐਸਐਸ ਸਾਡੀ ਘੱਟ ਗਿਣਤੀਆਂ ਦੇ ਲਈ ਖੜ ਸਕਦੇ ਹੈ। ਕਿਉਂ ਕਰਕੇ ਹਕੂਮਤ ਦੇ ਵਿੱਚ ਆਉਣ ਦੇ ਲਈ ਇਹਨਾਂ ਨੂੰ ਬਹੁਤ ਗਿਣਤੀ ਹਿੰਦੂ ਦੀ ਲੋੜ ਹੈ। ਅੱਜ ਪ੍ਰਾਈਮ ਮਿਨਿਸਟਰ ਮੋਦੀ।